ਜੋ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਸਭ ਤੋਂ ਪਹਿਲਾਂ ਮੇਰੇ ਦਮਾਲਾ ਸਾਹਿਬ ਦੀ ਮੇਰੇ ਕੇਸ ਖੋਹ ਖੋਹ ਤੇ ਫੜ ਕੇ ਕੇਸ, ਜਿਹਨੂੰ ਆਪਾਂ ਕਹਿੰਦੇ ਹਾਂ ਫੜ ਕੇ ਖੋਹੇ ਨੇ।
ਠੀਕ ਹੈ,
ਖੋਹਣ ਤੋਂ ਬਾਅਦ ਉਹਨਾਂ ਨੇ ਦੱਸਿਆ ਰਾਏ ਸਾਹਿਬ ਵੀ ਸਿੱਧੇ ਠੁੱਡੇ ਮਾਰੇ ਨੇ, ਠੁੱਡੇ ਇਸ ਲੈਵਲ ਤੇ ਮਾਰੇ ਨੇ, ਆਹ ਜਿਹੜੀ ਅੱਖ ਹੈ ਮੈਂ ਵੇਖੀ ਹੈ, ਆਹ ਅੱਖ ਤੇ ਆਹ ਇੰਨੀ ਕਾਲੀ ਅੱਖ ਹੋਈ ਪਈ, ਮਤਲਬ ਕਿ ਵੀ ਉਹਨਾਂ ਨੇ ਅਣਮਨੁੱਖੀ ਇਸ ਤਰੀਕੇ ਦਾ ਤਸੱਦਦ ਕੀਤਾ ਹੈ ਵੀ ਜਿੱਥੇ ਕਿਸੇ ਨੇ ਠੁੱਡੇ ਸਿਰ 'ਚ ਮਾਰੇ ਨੇ, ਕੰਕਾਰਾਂ ਦੀ ਬੇਅਦਬੀ ਕੀਤੀ।
ਠੀਕ ਹੈ।
ਔਰ ਉਸ ਤੋਂ ਬਾਅਦ ਉਹਨਾਂ ਨੂੰ ਵਸਤਰ ਉਤਾਰ ਕੇ ਉਹਨਾਂ ਨੂੰ ਤੁਸੀਂ ਕਹ ਲਓ ਵੀ ਉਹਨਾਂ ਦੇ ਨੰਗੇ ਤਨ ਤੇ ਉੱਥੇ ਉਹਨਾਂ ਨੇ ਪਹਿਲਾਂ ਪਟੇ ਫੇਰੇ, ਸੁੱਕੇ ਪਟੇ, ਫਿਰ ਉਹਨਾਂ ਨੂੰ ਤੌਰ ਤਰੀਕਾ ਪਤਾ ਸੀ ਵੀ ਇਹਨੂੰ ਹੁਣ ਪਾਣੀ ਪਾ ਲਓ, ਉੱਧਰੋਂ ਪਟੇ ਨੂੰ ਗਿੱਲਾ ਕਰ ਲਓ, ਕਿਉਂਕਿ ਉਹਦੀ ਜਿਹੜੀ ਕਪੈਸਿਟੀ ਹੈ ਮਾਰਨ ਦੀ ਉਹ ਜ਼ਿਆਦਾ ਤੇਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ
ਸੋ ਉਹ ਮਾਰ ਕੇ ਉਹਨਾਂ ਨੇ ਚੰਮ ਉਧੇੜਿਆ।
ਹਾਂਜੀ
ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਨਹੀਂ, ਫਿਰ ਉਹਨਾਂ ਨੇ ਡਾਂਗਾਂ ਲੈ ਲਈਆਂ, ਐਡਣੀਆਂ 5-5 ਇੰਚ ਦੀਆਂ ਮੋਟੀਆਂ ਡਾਂਗਾਂ।
ਹਾਂਜੀ
ਉਹਨਾਂ ਨੇ ਦੱਸਿਆ ਜੀ ਵੀ ਉਹ ਫਿਰ ਉਹਨਾਂ ਨੇ ਮੇਰਾ ਥੱਲੜਾ ਜਿਹੜਾ ਪੋਰਸ਼ਨ ਸੀ ਉਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਪਾ ਕੇ ਇਸ ਤਰੀਕੇ ਨਾਲ ਵੀ ਜਿਵੇਂ ਫੇਹ ਕੇ ਰੱਖਤਾ ਫੜ ਕੇ।
ਹਾਂਜੀ
ਸੋ ਉਸ ਤੋਂ ਬਾਅਦ ਉਹਨਾਂ ਨੇ, ਇਹ ਭਾਈ ਸਾਹਿਬ ਦੀ ਵਰਡਿੰਗ ਸੀ, ਫਿਰ ਉਹਨਾਂ ਨੇ ਕੀ ਕੀਤਾ ਵੀ ਜਿਵੇਂ ਉਹ ਵੇਲਣਾ ਲੈ ਕੇ ਉਹ ਲੱਤ ਕਰਕੇ ਤੇ ਲੱਤਾਂ ਉੱਪਰ ਕਰਕੇ ਉਹ ਦੋਵੇਂ ਲੱਤਾਂ ਨੂੰ ਕਹਿੰਦੇ ਵੀ ਉਹਨਾਂ ਨੇ ਇਸ ਤਰੀਕੇ ਨਾਲ, ਮੈਂ ਅਸੀਂ ਕੱਲ੍ਹ ਵੀ ਵੇਖਿਆ, ਮੈਂ ਆਪ ਵੇਖਿਆ, ਮੈਂ ਕਿਹਾ ਜੇ ਲੱਤ ਆ ਤੁਸੀਂ ਪੈਰ ਵਿਖਾਓ, ਥੱਲੇ ਪੈਰਾਂ ਤੇ 7 ਦਿਨ ਹੋ ਗਏ ਨੇ ਹਜੇ ਵੀ ਪੈਰ ਨੀਲੇ ਪਏ ਨੇ।
ਹਾਂਜੀ ਹਾਂਜੀ ਹਾਂਜੀ
ਔਰ ਇੱਕ ਪੈਰ ਦੇ ਸੱਜੇ ਪਾਸੇ ਮੇਰੇ ਧਿਆਨ ਏ ਉਹਨਾਂ ਦੇ ਐਡਾ ਵੱਡਾ ਤੁਸੀਂ ਕਹ ਲਓ ਵੌਂਡ ਹੈ।
ਹਾਂਜੀ ਹਾਂਜੀ
ਵੌਂਡ ਕੀ ਹੈ ਵੀ ਜਿਵੇਂ ਤੁਸੀਂ ਕਹ ਲਓ ਵੀ ਜਦੋਂ ਇਹਨਾਂ ਨੇ ਡੰਡਾ ਫੇਰਿਆ ਉਹ ਕਿਤੇ ਡੰਡਾ ਕਿਤੇ ਟੁੱਟ ਗਿਆ, ਉਹ ਤਿੱਖੇ ਡੰਡੇ ਨੂੰ ਵਿੱਚ ਮਾਰਿਆ ਉਹਨਾਂ ਨੇ।
ਹਾਂਜੀ
ਸੋ ਇੰਨਾ ਖੂਨੋ ਖੂਨ ਹੋ ਗਏ ਵੀ ਭਾਈ ਸਾਹਿਬ ਦੀ ਵਰਡਿੰਗ ਸੀ, ਉਹਨਾਂ ਨੇ ਮੈਨੂੰ ਕਿਹਾ ਭਾਈ ਸੰਦੀਪ ਸਣੀ ਨੇ ਵੀ ਭਾਜੀ 3 ਕਸ਼ਹਿਰੇ ਮੇਰੇ ਖੂਨ ਨਾਲ ਲੱਥਪੱਥ ਹੋ ਗਏ ਜਿਹੜੇ ਪਾਣੀ ਨਾਲ ਅਸੀਂ ਨੁੱਚੜਦੇ ਵੇਖੇ ਨੇ। ਸੋ ਉਸ ਤੋਂ ਬਾਅਦ 4 ਦਿਨ ਤੱਕ ਉਹਨਾਂ ਨੂੰ ਕਿਸੇ ਨੇ ਵੀ ਮੈਡੀਕਲ ਕੇਅਰ ਨਹੀਂ ਦਿੱਤੀ, ਕਿਸੇ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ, ਕੋਈ ਮੱਲਮ ਨਹੀਂ, ਕੋਈ ਪੱਟੀ ਨਹੀਂ, ਕੋਈ 2 ਦਿਨ ਤੱਕ ਕਹਿੰਦੇ ਮੈਂ ਰੋਟੀ ਨਹੀਂ ਖਾਧੀ ਔਰ ਝੂਠ ਮਾਰਿਆ ਗਿਆ ਵੀ ਤੁਹਾਨੂੰ ਪਰਿਵਾਰ ਨਾਲ ਮਿਲਾਵਾਂਗੇ, ਤਾਂ ਮੈਨੂੰ ਤੀਜੇ ਦਿਨ ਰੋਟੀ ਮਿਲੀ।
ਠੀਕ, ਕੋਈ ਇਲਾਜ ਨਹੀਂ।
7 ਦਿਨ ਤੱਕ ਉਹਨਾਂ ਨੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਅੰਦਰ ਲੋਕਅਪ ਦੇ ਵਿੱਚ ਰੱਖਿਆ। ਸੋ ਮੈਂ ਕਹਿ ਸਕਦਾ ਕਿ ਜੋ ਅਸੀਂ ਇਹ ਤਸੱਦਦ ਵੇਖਿਆ, ਜੱਜ ਸਾਹਿਬ ਦੀ ਪ੍ਰੈਜ਼ੈਂਸ 'ਚ ਵੀ ਵੇਖਿਆ, ਵੀਸੀ ਥਰੂ ਵੇਖਿਆ, ਉਹਨਾਂ ਨੇ ਸਾਰੇ ਚੀਜ਼ਾਂ ਸਾਨੂੰ ਦਿਖਾਈਆਂ ਨੇ।
ਹਾਂਜੀ
ਮਤਲਬ ਮੈਂ ਕਹਿ ਸਕਦਾ ਕਿ ਮਤਲਬ ਲੂੰ ਕੰਡੇ ਜਿਹੜੇ ਸੀ ਉਹ ਖੜੇ ਕਰਨ ਵਾਲੀ ਗੱਲ ਸੀ। ਸੋ ਇੰਨਾ ਤਸੱਦਦ ਝੱਲਣ ਤੋਂ ਬਾਅਦ ਜਦੋਂ ਸਾਨੂੰ ਮਿਲੇ ਨੇ, ਇੱਕ ਚੀਜ਼ ਦੀ ਮੈਂ ਕਹਾਂਗਾ ਕਿ ਭਾਈ ਸਾਹਿਬ ਦੀਆਂ ਅੱਖਾਂ 'ਚ ਪੂਰਾ ਜਲੌ ਸੀ ਤੇ ਪੂਰੀ ਚੜ੍ਹਦੀ ਕਲਾ ਸੀ, ਪੂਰੀ ਚੜ੍ਹਦੀ ਕਲਾ 'ਚ ਸਨ।
ਹਾਂਜੀ, ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਜੀ ਹੁਣ।
ਪਰ ਉਹਨਾਂ ਨੇ ਮੈਨੂੰ ਜਾਣ ਵੇਲੇ ਗੱਲ ਕਹੀ ਏ ਵੀ ਸਰ 7 ਦਿਨ ਭਾਜੀ ਅੱਜ ਹੋ ਗਏ ਵੀ ਮੇਰੇ ਸਿਰ 'ਚ ਤੇ ਮੇਰੀ ਸਾਰੀ ਬੋਡੀ ਦੇ ਵਿੱਚ ਪੇਨ ਏ, ਮੈਨੂੰ ਹਜੇ ਤੱਕ ਕੋਈ ਵੀ ਮੈਡੀਸਨ ਨਹੀਂ ਦਿੱਤੀ।
ਹਾਂਜੀ, ਤੁਸੀਂ ਜਿਵੇਂ ਸੁਣਿਆ ਹੀ ਆ, ਵਕੀਲ ਸਾਹਿਬ ਨੇ ਦੱਸਿਆ ਜੋ ਕਿ ਸਰਦਾਰ ਸੰਦੀਪ ਸਿੰਘ ਸਨੀ ਜੀ ਦਾ ਜਿਹੜਾ ਕੇਸ ਵੀ ਲੜ ਰਹੇ ਆ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਵੀ ਆਏ ਆ ਵੀ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਕਿਸ ਤਰ੍ਹਾਂ ਉਹਨਾਂ ਦੇ ਠੁੱਡੇ ਮਾਰੇ ਗਏ, ਅੱਖਾਂ ਦੇ ਉੱਪਰ ਠੁੱਡੇ ਮਾਰੇ ਗਏ ਤੇ ਤਿੰਨ ਵਾਰ ਸੰਦੀਪ ਸਿੰਘ ਸਨੀ ਜੀ ਨੇ, ਸਰਦਾਰ ਜੀ ਨੇ ਕਸ਼ਹਿਰੇ ਬਦਲੇ ਖੂਨ ਦੇ ਨਾਲ ਲੱਥਪੱਥ।
ਜਿਹੜਾ ਪੋਰਸ਼ਨ ਸੀ ਉਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਪਾ ਕੇ ਇਸ ਤਰੀਕੇ ਨਾਲ ਵੀ ਜਿਵੇਂ ਫੇਹ ਕੇ ਰੱਖਤਾ ਫੜ ਕੇ।
ਸੋ ਉਸ ਤੋਂ ਬਾਅਦ ਉਹਨਾਂ ਨੇ, ਇਹ ਭਾਈ ਸਾਹਿਬ ਦੀ ਵਰਡਿੰਗ ਸੀ, ਫਿਰ ਉਹਨਾਂ ਨੇ ਕੀ ਕੀਤਾ ਵੀ ਜਿਵੇਂ ਉਹ ਵੇਲਣਾ ਲੈ ਕੇ ਉਹ ਲੱਤ ਕਰਕੇ ਤੇ ਲੱਤਾਂ ਉੱਪਰ ਕਰਕੇ ਉਹ ਦੋਵੇਂ ਲੱਤਾਂ ਨੂੰ ਕਹਿੰਦੇ ਵੀ ਉਹਨਾਂ ਨੇ ਇਸ ਤਰੀਕੇ ਨਾਲ, ਮੈਂ ਅਸੀਂ ਕੱਲ੍ਹ ਵੀ ਵੇਖਿਆ, ਮੈਂ ਆਪ ਵੇਖਿਆ, ਮੈਂ ਕਿਹਾ ਜੇ ਲੱਤ ਆ ਤੁਸੀਂ ਪੈਰ ਵਿਖਾਓ, ਥੱਲੇ ਪੈਰਾਂ ਤੇ 7 ਦਿਨ ਹੋ ਗਏ ਨੇ, ਹਜੇ ਵੀ ਪੈਰ ਨੀਲੇ ਪਏ ਨੇ।
ਹਾਂਜੀ। ਹਾਂਜੀ। ਹਾਂਜੀ।
ਔਰ ਇੱਕ ਪੈਰ ਦੇ ਸੱਜੇ ਪਾਸੇ ਮੇਰੇ ਧਿਆਨ ਏ ਉਹਨਾਂ ਦੇ ਐਡਾ ਵੱਡਾ ਤੁਸੀਂ ਕਹ ਲਓ ਵੌਂਡ ਹੈ।
ਹਾਂਜੀ। ਹਾਂਜੀ।
ਵੌਂਡ ਕੀ ਹੈ ਵੀ ਜਿਵੇਂ ਤੁਸੀਂ ਕਹ ਲਓ ਵੀ ਜਦੋਂ ਇਹਨਾਂ ਨੇ ਡੰਡਾ ਫੇਰਿਆ, ਉਹ ਕਿਤੇ ਡੰਡਾ ਕਿਤੇ ਟੁੱਟ ਗਿਆ, ਉਹ ਤਿੱਖੇ ਡੰਡੇ ਨੂੰ ਵਿੱਚ ਮਾਰਿਆ ਉਹਨਾਂ ਨੇ।
ਹਾਂਜੀ।
ਸੋ ਇੰਨਾ ਖੂਨੋ ਖੂਨ ਹੋ ਗਏ ਵੀ ਭਾਈ ਸਾਹਿਬ ਦੀ ਵਰਡਿੰਗ ਸੀ, ਉਹਨਾਂ ਨੇ ਮੈਨੂੰ ਕਿਹਾ ਭਾਈ ਸੰਦੀਪ ਸਣੀ ਨੇ ਵੀ ਭਾਜੀ 3 ਕਸ਼ਹਿਰੇ ਮੇਰੇ ਖੂਨ ਨਾਲ ਲੱਥ-ਪੱਥ ਹੋ ਗਏ ਜਿਹੜੇ ਪਾਣੀ ਨਾਲ ਅਸੀਂ ਨੁੱਚੜਦੇ ਵੇਖੇ ਨੇ। ਸੋ ਉਸ ਤੋਂ ਬਾਅਦ 4 ਦਿਨ ਤੱਕ ਉਹਨਾਂ ਨੂੰ ਕਿਸੇ ਨੇ ਵੀ ਮੈਡੀਕਲ ਕੇਅਰ ਨਹੀਂ ਦਿੱਤੀ, ਕਿਸੇ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ, ਕੋਈ ਮੱਲਮ ਨਹੀਂ, ਕੋਈ ਪੱਟੀ ਨਹੀਂ, ਕੋਈ 2 ਦਿਨ ਤੱਕ ਕਹਿੰਦੇ ਮੈਂ ਰੋਟੀ ਨਹੀਂ ਖਾਧੀ ਔਰ ਝੂਠ ਮਾਰਿਆ ਗਿਆ ਵੀ ਤੁਹਾਨੂੰ ਪਰਿਵਾਰ ਨਾਲ ਮਿਲਾਵਾਂਗੇ, ਤਾਂ ਮੈਨੂੰ ਤੀਜੇ ਦਿਨ ਰੋਟੀ ਮਿਲੀ।
ਠੀਕ। ਕੋਈ ਇਲਾਜ ਨਹੀਂ।
7 ਦਿਨ ਤੱਕ ਉਹਨਾਂ ਨੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਅੰਦਰ ਲੋਕਅਪ ਦੇ ਵਿੱਚ ਰੱਖਿਆ। ਸੋ ਮੈਂ ਕਹਿ ਸਕਦਾ ਕਿ ਜੋ ਅਸੀਂ ਇਹ ਤਸੱਦਦ ਵੇਖਿਆ ਔਰ ਜੱਜ ਸਾਹਿਬ ਦੀ ਪ੍ਰੈਜ਼ੈਂਸ 'ਚ ਵੀ ਵੇਖਿਆ, ਵੀਸੀ ਥਰੂ ਵੇਖਿਆ, ਉਹਨਾਂ ਨੇ ਸਾਰੇ ਚੀਜ਼ਾਂ ਸਾਨੂੰ ਦਿਖਾਈਆਂ ਨੇ।
ਹਾਂਜੀ।
ਮਤਲਬ ਮੈਂ ਕਹਿ ਸਕਦਾ ਕਿ ਮਤਲਬ ਲੂੰ ਕੰਡੇ ਜਿਹੜੇ ਸੀ ਉਹ ਖੜੇ ਕਰਨ ਵਾਲੀ ਗੱਲ ਸੀ। ਸੋ ਇੰਨਾ ਤਸੱਦਦ ਝੱਲਣ ਤੋਂ ਬਾਅਦ ਜਦੋਂ ਸਾਨੂੰ ਮਿਲੇ ਨੇ, ਇੱਕ ਚੀਜ਼ ਦੀ ਮੈਂ ਕਹਾਂਗਾ ਕਿ ਭਾਈ ਸਾਹਿਬ ਦੀਆਂ ਅੱਖਾਂ 'ਚ ਪੂਰਾ ਜਲੌ ਸੀ ਤੇ ਪੂਰੀ ਚੜ੍ਹਦੀ ਕਲਾ ਸੀ, ਪੂਰੀ ਚੜ੍ਹਦੀ ਕਲਾ 'ਚ ਸਨ।
ਹਾਂਜੀ। ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਜੀ ਹੁਣ।
ਪਰ ਉਹਨਾਂ ਨੇ ਮੈਨੂੰ ਜਾਣ ਵੇਲੇ ਗੱਲ ਕਹੀ ਏ ਵੀ ਸਰ 7 ਦਿਨ ਭਾਜੀ ਅੱਜ ਹੋ ਗਏ ਵੀ ਮੇਰੇ ਸਿਰ 'ਚ ਤੇ ਮੇਰੀ ਸਾਰੀ ਬੋਡੀ ਦੇ ਵਿੱਚ ਪੇਨ ਏ, ਮੈਨੂੰ ਹਜੇ ਤੱਕ ਕੋਈ ਵੀ ਮੈਡੀਸਨ ਨਹੀਂ ਦਿੱਤੀ।
ਹਾਂਜੀ। ਤੁਸੀਂ ਜਿਵੇਂ ਸੁਣਿਆ ਹੀ ਆ, ਵਕੀਲ ਸਾਹਿਬ ਨੇ ਦੱਸਿਆ ਜੋ ਕਿ ਸਰਦਾਰ ਸੰਦੀਪ ਸਿੰਘ ਸਨੀ ਜੀ ਦਾ ਜਿਹੜਾ ਕੇਸ ਵੀ ਲੜ ਰਹੇ ਆ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਵੀ ਆਏ ਆ ਵੀ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਕਿਸ ਤਰ੍ਹਾਂ ਉਹਨਾਂ ਦੇ ਠੁੱਡੇ ਮਾਰੇ ਗਏ, ਅੱਖਾਂ ਦੇ ਉੱਪਰ ਠੁੱਡੇ ਮਾਰੇ ਗਏ ਤੇ ਤਿੰਨ ਵਾਰ ਸੰਦੀਪ ਸਿੰਘ ਸਨੀ ਜੀ ਨੇ, ਸਰਦਾਰ ਜੀ ਨੇ ਕਸ਼ਹਿਰੇ ਬਦਲੇ ਖੂਨ ਦੇ ਨਾਲ ਲੱਥਪੱਥ।